ਅਕਾਲੀ ਕਾਂਗਰਸੀ ਕਾਮਯਾਬ ਹੋ ਗਏ ਆ। ਕੀ ਉਹਨਾਂ ਨੇ ਸੇਂਧਮਾਰੀ ਕਰਤੀ? ਅਠਾਰਾਂ ਵਿਧਾਇਕ ਟੁੱਟ ਰਹੇ ਆ ਆਮ ਆਦਮੀ ਪਾਰਟੀ ਦੇ। ਪ੍ਰਤਾਪ ਬਾਜਵਾ ਪਹਿਲਾਂ ਵੀ ਕਹਿੰਦਾ ਆਇਆ, ਇਹ ਗੱਲ ਬਹੁਤ ਲੋਕਾਂ ਦੇ ਜ਼ਬਾਨ ਤੇ ਸੀ ਕਿ ਆਮ ਆਦਮੀ ਪਾਰਟੀ ਨੂੰ ਪੰਜ ਸਾਲ ਚੱਲਣ ਨਹੀਂ ਦੇਣਗੀਆਂ ਵਿਰੋਧੀ ਪਾਰਟੀਆਂ, ਪਰ ਕਿਵੇਂ ਨਾ ਕਿਵੇਂ ਤਿੰਨ ਸਾਲ ਤਾਂ ਬੀਤੇ, ਪਰ ਕੀ ਹੁਣ ਕਾਮਯਾਬ ਹੋ ਗਏ ਆ ਕਾਂਗਰਸੀ, ਭਾਜਪਾ ਤੇ ਅਕਾਲੀ ਦਲ ਵਾਲੇ? ਆਪਾਂ ਜਾਣਦੇ ਆ ਭਾਜਪਾ ਦੀ ਜਿੱਥੇ ਸਰਕਾਰ ਨਹੀਂ ਬਣਦੀ, ਭਾਜਪਾ ਵਿਧਾਇਕ ਤੋੜ ਲੈਂਦੀ ਆ। ਮਹਾਰਾਸ਼ਟਰ ਦੀ ਉਦਾਹਰਨ ਆਪਣੇ ਸਾਹਮਣੇ ਆ, ਉੱਥੇ ਭਾਜਪਾ ਨੂੰ ਬਹੁਮਤ ਨਹੀਂ ਮਿਲਿਆ, ਪਰ ਭਾਜਪਾ ਨੇ ਉੱਥੋਂ ਦੀ ਸੱਤਾ ਧਿਰ ਪਾਰਟੀ ਜਿਹੜੀ ਸ਼ਿਵ ਸੈਨਾ ਦੇ ਵਿਧਾਇਕ ਤੋੜ ਕੇ ਸਰਕਾਰ ਬਣਾ ਲਈ। ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਦਲ ਭਾਜਪਾ ਦੀ ਬਣੇਗੀ ਜਾਂ ਅਕਾਲੀ ਦਲ ਦੀ ਬਣੇਗੀ, ਤੁਹਾਨੂੰ ਸਭ ਕੁਝ ਵਿਸਤਾਰ ਸਹਿਤ ਦੱਸਦੇ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸਰਕਾਰ ਬਣੀ ਨੂੰ ਤਿੰਨ ਮਹੀਨੇ ਹੋਏ ਸੀ। ਪ੍ਰਤਾਪ ਬਾਜਵਾ ਨੇ ਵਿਧਾਨ ਸਭਾ ਦੇ ਵਿੱਚ ਖੜ ਕੇ ਕਿਹਾ ਸੀ ਕਿ ਭਾਜਪਾ ਚੱਲਣ ਨਹੀਂ ਦੇਵੇਗੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਲੋਕ ਸ਼ੱਕ ਜ਼ਰੂਰ ਕਰਦੇ ਸੀ, ਪਰ Bhagwantmaan ਨੇ ਕਿਹਾ ਸੀ ਕਿ ਸਾਡਾ ਵਿਧਾਇਕ ਨਹੀਂ ਟੁੱਟਦਾ। ਉਹਨਾਂ ਨੇ ਉਦਾਹਰਨ ਦਿੱਤੀ ਸੀ ਦਿੱਲੀ ਦੀ ਕਿ ਦਿੱਲੀ ਦੇ ਵਿੱਚ ਵੀ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਇੱਕ ਦੋ ਵਿਧਾਇਕ ਖਰੀਦੇ ਵੀ ਗਏ, ਪਰ ਸਰਕਾਰ ਨਹੀਂ ਟੁੱਟੀ। ਲੋਕਾਂ ਨੂੰ ਇਹ ਵੀ ਲੱਗਦਾ ਸੀ ਕਿ ਪਾਰਟੀ ਦੇ ਕੋਲ ਵਿਧਾਇਕ ਬਹੁਤ ਆ, ਚੁਰਾਨਵੇਂ ਪਚਾਨਵੇਂ ਵਿਧਾਇਕ ਆ, ਟੁੱਟਣਗੇ ਕਿਵੇਂ? ਪੰਜਾਬ ਦੀ ਜਿਹੜੀ ਆਪਾਂ ਵੇਖੀਏ, ਜਿਹੜਾ ਵਿਧਾਨ ਸਭਾ ਦੀ ਜੇ ਹਿਸਟਰੀ ਫਰੋਲੀਏ ਤੇ ਪਹਿਲੀ ਵਾਰ ਹੋਊਗਾ ਅਸੈਂਬਲੀ ਚੋਣਾਂ ਦੇ ਵਿੱਚ ਕਿਸੇ ਕੋਲ ਇੰਨੇ ਵਿਧਾਇਕ ਹੋਣ, ਤੇ ਪਹਿਲੀ ਵਾਰੀ ਹੋਵੇਗਾ ਕਿ ਇੰਨੇ ਵਿਧਾਇਕ ਕਿਸੇ ਦੇ ਟੁੱਟ ਜਾਣ। ਆਪਾਂ ਨੂੰ ਪਤਾ ਕਿ Bhagwantmaan ਜ਼ੀਰੋ ਟੋਲਰੈਂਸ ਦੀ ਪਾਲਿਸੀ ਅਪਣਾ ਰਿਹਾ ਕਰਪਸ਼ਨ ਦੇ ਨਾਲ, ਪਰ ਕਈ ਵਿਧਾਇਕ ਜਿਹੜੇ ਜਿਹੜੇ ਗ੍ਰਿਫਤ ਸੀਗੇ, ਕਰਪਸ਼ਨ ਬਹੁਤ ਮੋਟੀ ਕਰਦੇ ਪਏ ਸੀ, ਉਹਨਾਂ ਦੇ ਉੱਤੇ ਹੱਥ ਕਿਉਂ ਨਹੀਂ ਉਠਾ ਰਹੇ ਸੀ? ਲੋਕ ਸਵਾਲ ਚੁੱਕਦੇ ਸੀ ਕਿ Bhagwantmaan ਉਹਨਾਂ ਵਿਧਾਇਕਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਕਿਉਂ ਨਹੀਂ ਸ਼ਿਕੰਜੇ 'ਚ ਜਕੜ ਰਿਹਾ? ਪਰ ਲੋਕ ਕਹਿੰਦੇ ਸੀ ਸਰਕਾਰ ਚਲਾਉਣੀ ਆ, ਪੰਜ ਸਾਲ ਪੂਰੇ ਕਰਨੇ ਆ, ਜੇਕਰ ਇਸ ਤਰੀਕੇ ਦੇ ਨਾਲ ਆਪਦੇ ਵਿਧਾਇਕ ਹੀ ਟੰਗਣ ਲੱਗ ਗਏ ਪੰਜਾਂ ਸਾਲਾਂ ਦੇ ਵਿੱਚ, ਕਿਉਂਕਿ ਇੱਥੇ ਮੋਸਟਲੀ ਜਿਹੜੇ ਵਿਧਾਇਕ ਆ ਉਹ ਕਰਪਸ਼ਨ ਦੇ ਵਿੱਚ ਗ੍ਰਿਫਤ ਆ, ਤੇ ਇਹ ਤਾਂ ਸਰਕਾਰ ਨਹੀਂ ਚੱਲ ਪਾਏਗੀ, ਇਹ ਤਾਂ ਅਠਵੰਜਾ ਵਿਧਾਇਕ ਵੀ ਨਹੀਂ ਰਹਿਣੇ ਸਰਕਾਰ ਕੋਲੇ, ਪੰਜ ਸੱਤਾਂ ਨੂੰ ਛੱਡ ਕੇ ਸਾਰੇ ਕਰਪਸ਼ਨ ਕਰ ਰਹੇ ਆ। ਪਰ ਕੀ ਹੁਣ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਗਈ ਆ ਭਾਜਪਾ? ਆਪਾਂ ਸਾਰੀ ਗੱਲਬਾਤ ਕਰਦੇ ਆ। ਜਿਹੜਾ ਅਸਤੀਫਾ ਦਿੱਤਾ ਸੀ, ਜਿਹੜਾ ਹੁਣ ਵਾਪਸ ਵੀ ਲੈ ਲਿਆ ਗਗਨ ਅਨਮੋਲ ਮਾਨ ਨੇ, ਅਸਤੀਫਾ ਦਿੱਤਾ ਸੀ, ਵਾਪਸ ਲੈ ਲਿਆ, ਪਰ ਉਹ ਇੱਕ ਸ਼ੁਰੂਆਤ ਸੀ। ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ ਜਲੰਧਰ ਤੋਂ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵਿਧਾਇਕ ਸੀ, ਉਹਦੇ ਵੱਲੋਂ ਜਿਹੜਾ ਅਸਤੀਫਾ ਦੇ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਸੀ। ਉਹਨੇ ਉਦੋਂ ਪਹਿਲਾਂ ਇਹ ਵੀ ਕਿਹਾ ਸੀ ਕਿ ਉਹਨੂੰ ਇੱਕ ਦਿੱਲੀ ਦੇ ਵੱਡੇ ਲੀਡਰ ਦੇ ਫੋਨ ਆ ਰਹੇ ਆ, ਜਿਹੜਾ ਕਹਿੰਦਾ ਸੀ ਕਿ ਬਹੁਤ ਸਾਰੇ ਵਿਧਾਇਕ ਪਾਰਟੀ ਦੇ ਜਿਹੜੇ ਆਪ ਦੇ ਵਿਧਾਇਕ ਆ, ਉਹਨਾਂ ਦੇ ਸੰਪਰਕ 'ਚ ਤੇ ਭਾਜਪਾ ਸਰਕਾਰ ਬਣਾਉਣ ਜਾ ਰਹੀ ਹੈ। ਉਹਨੇ ਇਹ ਵੀ ਆਖਿਆ ਸੀ ਕਿ ਮੋਟੇ ਪੈਸੇ ਦੀ ਸ਼ੀਤਲ ਅਗਰਵਾਲ, ਮੋਟੇ ਪੈਸੇ ਦੀ ਜਿਹੜੀ ਪੇਸ਼ਕਸ਼ ਵੀ ਕੀਤੀ ਜਾ ਰਹੀ ਆ। ਇਹ ਉਹਨਾਂ ਦੇ ਜਿਹੜੀ ਗੱਲ ਆਖੀ ਸੀ ਕਿ ਮੋਟਾ ਪੈਸਾ ਦੇ ਕੇ ਵਿਧਾਇਕ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਤਿੰਨ ਸਾਢੇ ਤਿੰਨ ਸਾਲ ਬੀਤ ਗਏ, ਕੋਈ ਅਜਿਹਾ ਨਹੀਂ ਕੰਮ ਆਇਆ। ਹੁਣ ਜਦੋਂ ਅਨਮੋਲ ਨੇ ਜਿਹੜਾ ਅਸਤੀਫਾ ਦਿੱਤਾ, ਉਸ ਤੋਂ ਬਾਅਦ ਮੀਡੀਆ ਦੇ ਵਿੱਚ ਇਹ ਖਬਰਾਂ ਆਈਆਂ ਕਿ ਸੱਤਰ ਵਿਧਾਇਕ ਆ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾ ਰਹੀਆਂ ਆਮ ਆਦਮੀ ਪਾਰਟੀ ਵੱਲੋਂ ਵੀਹ ਸੌ ਸਤਾਈ ਦੇ ਵਿੱਚ, ਉਹਨਾਂ ਦੀਆਂ ਲਿਸਟਾਂ ਬਣ ਚੁੱਕੀਆਂ। ਪਰ ਜਿਹੜੀ ਗੱਲ ਆ ਕਿ ਉਹਨਾਂ ਉਹ ਵੀ ਹੁਣ ਅਸਤੀਫਾ ਦੇਣਗੇ, ਇਹ ਹਾਲੇ ਕਹਿਣਾ ਜਲਦੀ ਹੋਵੇਗਾ, ਕਿਉਂਕਿ ਹਾਲੇ ਸਰਕਾਰ ਨੂੰ ਕੋਈ ਖਤਰਾ ਨਹੀਂਗਾ।